ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਇੱਕ ਵਾਰ ਦੀ ਗੱਲ ਹੈ, ਬਾਬਾ ਜੀ ਆਪ ਗੁਰਦਾਸ ਨੰਗਲ ਪਿੰਡ 'ਚ ਆਏ। ਕਿਸੇ ਗਰੀਬ ਸਿੱਖ ਦੀ ਲੜਕੀ ਦੀ ਸਹੁਰਿਆਂ ਨਾਲ ਠੀਕ ਤਰ੍ਹਾਂ ਨਹੀਂ ਸੀ ਬਣ ਰਹੀ। ਘਰ ਵਿੱਚ ਝਗੜਾ ਕਲੇਸ਼ ਸੀ, ਇਸੇ ਕਰਕੇ ਉਹ ਆਪਣੇ ਪਿੰਡ ਪੇਕਿਆਂ ਦੇ ਆ ਗਈ ਸੀ। ਸੋ ਗਰਮੀ ਦੀ ਰੁੱਤ ਸੀ, ਵਾਢੀਆਂ ਦੇ ਦਿਨ ਸਨ ਤੇ ਬਾਬਾ ਜੀ ਆਪ ਉਸ ਦੇ ਘਰ ਗਏ। ਉਹ ਸਿੱਖ ਆਪ ਤਾਂ ਵਾਢੀ ਕਰਨ ਗਿਆ ਹੋਇਆ ਸੀ, ਪਰ ਉਹ ਲੜਕੀ ਤੇ ਉਸ ਦੀ ਮਾਂ ਘਰ ਹੀ ਸਨ। ਉਹ ਸਿੱਖ ਨੂੰ ਬਾਹਰ ਸੁਨੇਹਾ ਭੇਜਿਆ ਕਿ ਘਰ ਮਹਾਂਪੁਰਖ ਸੰਤ ਬਾਬਾ ਹਜ਼ਾਰਾ ਸਿੰਘ ਜੀ ਆਏ ਹਨ ਤੇ ਆਹ ਆਹ ਮਾਮਲਾ ਹੈ। ਉਹ ਕਹਿੰਦੇ ਹੈ ਕਿ ਆਪਾਂ ਕੁੜੀ ਨੂੰ ਨਾਲ ਲੈ ਕੇ ਉਹਦੇ ਸਹੁਰੇ ਘਰ ਛੱਡ ਕੇ ਆਉਣਾ ਹੈ। ਇੱਧਰ ਮਹਾਂਪੁਰਖ ਉਹਨਾਂ ਦੇ ਘਰ ਬੈਠੇ ਸਨ। ਬਾਬਾ ਜੀ ਕੀ ਵੇਖਦੇ ਹਨ ਕਿ ਸਾਹਮਣੇ ਇੱਕ ਫੰਡਰ ਗਊ, ਜਿਹੜੀ ਗਊ ਨੇ ਕਦੇ ਦੁੱਧ ਨਹੀਂ ਦਿੱਤਾ ਸੀ, ਉਹ ਬੱਝੀ ਹੋਈ ਸੀ। ਸੰਤਾਂ ਨੇ ਬਚਨ ਕੀਤਾ ਕਿ ਇਸ ਦਾ ਦੁੱਧ ਚੋ ਕੇ ਲੱਸੀ ਬਣਾਓ। ਉਹ ਘਰ ਵਾਲੀ ਬੀਬੀ ਸੁਆਣੀ ਆਖਣ ਲੱਗੀ, ਬਾਬਾ ਜੀ, ਇਹ ਦੁੱਧ ਨਹੀਂ ਦਿੰਦੀ, ਇਹ ਫੰਡਰ ਹੈ। ਤਾਂ ਬਾਬਾ ਜੀ ਨੇ ਸਹਿਜ ਸੁਭਾਅ ਬਚਨ ਕੀਤਾ, ਤੁਸੀਂ ਇਹਦੇ ਥੱਲੇ ਬੈਠੋ ਬਾਲਟੀ ਲੈ ਕੇ, ਕੋਈ ਭਾਂਡਾ ਲੈ ਕੇ, ਇਹ ਦੁੱਧ ਦੇਵੇਗੀ। ਸੰਗਤ ਦਾ ਇੱਕ ਜੀਅ ਭਾਂਡਾ ਲੈ ਕੇ ਉਸ ਗਊ ਦੇ ਥੱਲੇ ਬਹਿ ਗਿਆ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਨਾ ਬਿਰਥਾ ਜਾਏ। ਇੱਧਰ ਜਦੋਂ ਧਾਰ ਕੱਢਣ ਲੱਗਾ ਤਾਂ ਉਸ ਗਊ ਨੇ ਕਾਫੀ ਦੁੱਧ ਦੇ ਦਿੱਤਾ। ਸਾਰੇ ਆਂਢੀ ਗੁਆਂਢੀ ਅਤੇ ਸੰਗਤ ਹੈਰਾਨ ਸੀ ਕਿ ਇਸ ਗਊ ਨੇ ਦੁੱਧ ਕਿਵੇਂ ਦੇ ਦਿੱਤਾ, ਇਹ ਤਾਂ ਫੰਡਰ ਸੀ। ਪਰ ਇੱਧਰ ਵੀ ਮਹਾਂਪੁਰਖਾਂ ਦਾ ਬਚਨ ਹੋ ਚੁੱਕਾ ਸੀ ਕਿ ਇਸ ਗਊ ਦੇ ਥੱਲੇ ਬਹਿ ਕੇ ਧਾਰ ਕੱਢ ਲਿਓ। ਸੋ ਮਹਾਂਪੁਰਖਾਂ ਨੇ ਉਹ ਬਚਨ ਸੱਚ ਕਰ ਵਿਖਾਇਆ।
ਇੰਨੇ ਚਿਰ ਨੂੰ ਉਹ ਸਿੱਖ ਵੀ ਆ ਪੁੱਜਾ ਘਰ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਤੇ ਜਦੋਂ ਉਸ ਨੂੰ ਪਤਾ ਲੱਗਾ ਕਿ ਫੰਡਰ ਗਊ ਦਾ ਦੁੱਧ ਚੋ ਕੇ ਬਾਬਾ ਜੀ ਨੇ ਲੱਸੀ ਬਣਾਈ ਹੈ ਤੇ ਸਾਰੀ ਸੰਗਤ ਨੂੰ ਛਕਾਈ, ਤਾਂ ਉਹ ਹੋਰ ਵੀ ਹੈਰਾਨ ਹੋ ਗਿਆ ਤੇ ਸਹਿਜ ਸੁਭਾਅ ਹੀ ਆਪਣੇ ਮੂੰਹੋਂ ਆਖਣ ਲੱਗਾ, ਘੁੰਮਣ ਪਾਤਸ਼ਾਹ, ਤੂੰ ਰੱਬ ਹੈ, ਤੂੰ ਸਭ ਕੁਝ ਕਰਨ ਦੇ ਸਮਰੱਥ ਹੈ। ਸੋ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਹਿਣ ਲੱਗਾ। ਉਸ ਨੇ ਸੰਤਾਂ ਦੇ ਬਚਨ ਸੁਣੇ ਤੇ ਆਪਣੀ ਧੀ ਨੂੰ ਚੁੱਪਚਾਪ ਹੀ ਬਾਬੇ ਜੀ ਦੇ ਨਾਲ ਸਹੁਰੇ ਤੋਰ ਦਿੱਤਾ। ਨਾਲੇ ਜਿਸ ਧੀ ਨੂੰ ਮਹਾਂਪੁਰਖ ਆਪ ਲੈਣ ਆਏ ਹੋਣ, ਉਸ ਧੀ ਦੇ ਕਿੱਡੇ ਵੱਡੇ ਭਾਗ ਹੋਣਗੇ। ਸੋ ਧੰਨ ਧੰਨ ਤੂੰ, ਧੰਨ ਤੇਰੀ ਘਾਲ ਕਮਾਈ ਬਾਬਾ ਜੀ। ਸੋ ਇਸ ਤਰ੍ਹਾਂ ਬਾਬਾ ਜੀ ਨੇ ਅਨੇਕ ਘਰ, ਅਨੇਕ ਜੀਅ ਜਿਹੜੇ ਰਸਤੇ ਤੋਂ ਭਟਕ ਚੁੱਕੇ ਸਨ, ਉਹਨਾਂ ਨੂੰ ਸਿੱਧੇ ਰਾਹ ਪਾਇਆ। ਤੇ ਜੇ ਕੋਈ ਉਹਨਾਂ ਦੇ ਅੱਗੇ ਅੜਿਆ ਤਾਂ ਆਪ ਜੀ ਨੇ ਉਹਨਾਂ ਦੀ ਆਕੜ ਵੀ ਭੰਨੀ ਅਤੇ ਬਾਅਦ ਦੇ ਵਿੱਚ ਗੁਰੂ ਦੇ ਨਾਲ ਜੋੜਿਆ, ਕਿਉਂਕਿ ਬਾਬਾ ਜੀ ਬਚਨ ਕਰਦੇ ਹੁੰਦੇ ਸਨ ਕਿ ਸਾਨੂੰ ਆਕੜ ਭੰਨ ਵੀ ਕਹਿੰਦੇ ਹਨ। ਸੋ ਬਾਬਾ ਜੀ ਦੇ ਅਨੇਕ ਕੌਤਕ ਕਹਿਣ ਕਥਨ ਤੋਂ ਬਾਹਰੇ ਹਨ। ਸੋ ਬਾਬਾ ਜੀ ਦਾ ਬਚਨ ਸੀ ਕਿ ਭਾਈ ਮਲ ਪਾਖਾਨੇ ਦਾ ਤਿਆਗ ਕਰਕੇ ਗੁਰੂ ਵਾਲੇ ਬਣੋ, ਬਾਣੀ ਪੜ੍ਹੋ, ਸਿਮਰਨ ਕਰੋ ਤੇ ਦਰਗਾਹ ਨੂੰ ਇਹ ਰਾਹ ਜਾਂਦਾ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਕਹਿੰਦੇ ਹਨ ਕਿ ਘਾਲ ਕਮਾਈ ਕਰਕੇ ਕੁਝ ਦਸਵੰਧ ਕੱਢ ਕੇ ਆਪਣੇ ਸਵਾਸਾਂ ਦਾ, ਆਪਣੀ ਕਮਾਈ ਦਾ, ਆਪਣੇ ਜੀਵਨ ਨੂੰ ਸਫਲਿਆ ਬਣਾਓ। ਸੋ ਮਲ ਪਾਖਾਨੇ ਦਾ ਤਿਆਗ ਕਰਨਾ ਹੈ। ਸੋ ਵੱਧ ਤੋਂ ਵੱਧ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸੋ ਹੋਈਆਂ ਭੁੱਲਾਂ ਦੀ ਮਾਫੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।